ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਪਸ਼ੂ ਤਾਂ ਬਾਈ ਕੋਲ ਇੱਕ ਜਾਂ ਦੋ ਹੀ ਹੁੰਦੇ ਆ, ਪਰ ਹੁੰਦੇ ਚੰਗੇ ਚੰਗੇ ਸੀਮਨ ਦੇ, ਚੰਗੇ ਮਿਲਕ ਰਿਕਾਰਡ ਵਾਲੇ। ਅੱਜ ਇੱਕ ਫਾਰਮ ਦਾ ਨਗੀਨਾ ਸੇਲ ਆ ਜੀ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਜਦੀਪ ਸਿੰਘ ਜੀ, ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ
ਡਿਟੇਲ ਕੀ ਆ ਬਾਈ, ਕਿੰਨਵਾਂ ਸੂਆ ਸੂੰਦੀ ਆ ਜੀ ਇਹ?
ਵੀਰੇ ਦੂਜਾ ਸੂਆ ਸੂੰਦੀ ਆ ਇਹ।
ਠੀਕ ਆ ਬਾਈ।
ਹਾਂ।
ਦਿਨ ਕਿੰਨੇ ਲੈ ਜੂ ਜੀ?
ਦਿਨ ਵੀਰੇ ਤੇ 2 ਤਰੀਕ ਨੂੰ ਪੂਰੇ ਆ।
2 ਤਰੀਕ ਨੂੰ, ਅੱਜ ਤਰੀਕ ਹੋ ਗਈ 28।
ਹਾਂਜੀ, 28 ਤਰੀਕ।
ਯਾਨੀ ਲਗਭਗ 4-5 ਦਿਨ ਪਏ ਆ।
ਹਾਂ, 4-5 ਦਿਨ ਪਏ ਆ, ਬਾਕੀ ਉੱਪਰ ਵੀ ਲੈ ਜੇ ਤਾਂ ਲੈ ਜੇ, ਠੀਕ ਆ।
ਉਹ ਤਾਂ ਚਲੋ ਪਸ਼ੂ ਸੌਖਾ ਤਾਂ ਲੈ ਵੀ ਜਾਂਦਾ ਬਾਈ।
ਹਾਂ ਹਾਂ।
ਤੇ ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਆ ਜੀ ਇਹਦਾ?
ਦੁੱਧ ਵੇਖੋ ਬਈ, ਉਹਨਾਂ ਨੇ ਤਾਂ ਉਹਨਾਂ ਦਾ ਫਾਰਮ ਦਾ ਕੰਮ ਆ, ਛੋਟਾ ਜਿਹਾ ਫਾਰਮ ਆ ਉਹਨਾਂ ਦਾ, ਜਿੰਨਾਂ ਤੋਂ ਆਪਾਂ ਲਈ ਆ।
ਠੀਕ ਹੈ ਜੀ।
ਉਹਨਾਂ ਨੇ ਤਾਂ ਕਿਹਾ ਵੀ ਅਸੀਂ 26-27 ਲੀਟਰ ਚੋਇਆ ਵਾ।
ਚੋਇਆ ਵਾ ਜੀ।
ਹਾਂ, ਐਤਕੀ ਉਹ 30 ਲੀਟਰ ਦੀ ਗਾਰੰਟੀ ਲੈਂਦੇ ਆ, ਪਰ ਹੁਣ ਗਰਮੀ ਦਾ ਮੌਸਮ, ਆਪਾਂ ਦੇਵਾਂਗੇ 26-27 ਦੇ ਲੀਟਰ ਦੀ ਗਾਰੰਟੀ ਤੇ ਦੇਵਾਂਗੇ ਵੀ ਇੰਨਾ ਦੁੱਧ ਦਊਗੀ।
ਠੀਕ ਹੈ ਜੀ। ਆਪਾਂ 26-27 ਮੰਨ ਕੇ ਦੇਣੀ ਆ, ਕਿਉਂਕਿ ਬਾਈ ਜੇ ਤਾਂ ਹੁੰਦਾ ਸਿਆਲ ਫਿਰ ਤਾਂ ਉਹ ਹੋ ਸਕਦਾ ਪਲੱਸ ਵੀ ਜਾ ਵੜਦੀ।
ਹਾਂ, ਸਿਆਲ ਪਲੱਸ ਵੀ ਦੇ ਜਾਂਦੀ। ਹਾਂ ਬਈ, ABS ਦਾ ਉਹਨਾਂ ਨੇ ਕਿਹਾ ਸੀਗਾ, ਤੇ ਬਾਕੀ ਉਹਨਾਂ ਨੇ ਮੁੰਡਾ ਜਾ ਵੜਿਆ ਉਹਨਾਂ ਦਾ ਬਾਹਰ।
ਤੇ ਸੀਮਨ ਬਾਈ ਕਿਹੜਾ ਲੱਗਿਆ ਵਾ? ਠੀਕ ਹੈ। ਅੱਛਾ ਜੀ।
ਹਾਂ, ਬਜ਼ੁਰਗ ਸੀ ਉਹਨਾਂ ਦੇ ਘਰੇ, ਉਹਨਾਂ ਨੂੰ ਕੋਈ ਉਹਨਾਂ ਦਾ ਲੱਭਿਆ ਨਹੀਂ ਰਿਕਾਰਡ ਰਕੂਡ।
ਠੀਕ ਹੈ ਜੀ।
ਹਾਂ, ਵੀ ਸੀਮਨ ਚੰਗਾ, ਬਾਕੀ ਆ ਤੁਸੀਂ ਆਪ ਹੀ ਵੱਛੀ ਵੀ ਨੇ ਚੰਗੇ ਸੀਮਨ ਦੇ, ਨਿੱਕਾ ਨਿੱਕਾ ਕੰਨ।
ਬਰੀਡ ਦੀ ਚੰਗੀ ਆ, ਆਪ ਵੀ ਚੰਗੇ ਸੀਮਨ ਦੀ ਆ। ਤੋਰ ਕੇ ਦਿਖਾ ਦੀ ਵੀਰੇ।
ਹਾਂ
ਬਾਈ ਦੇ ਦੱਸਣ ਮੁਤਾਬਕ ਦੂਜਾ ਸੂਆ ਸੂੰਦੀ ਆ ਜੀ, ਲਗਭਗ 4 ਤੋਂ 5 ਦਿਨ ਤਾਂ ਡੇਟ ਮੁਤਾਬਕ ਹੀ ਬਾਕੀ ਆ। ਥੋੜੇ ਜਿਹੇ ਧਲਿਆਰੇ ਦੀ ਔਲ ਕਰਦੀ, ਖੁੱਲੀ ਫਿਰਦੀ ਹੋ ਬਾਈ ਉੱਥੇ ਤਾਂ।
ਹਾਂ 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 ਬਈ, ਖੁੱਲੀ ਛੱਡੀ ਸੀ ਉਹਨਾਂ ਨੇ।
ਠੀਕ ਆ ਜੀ, ਤਾਂ ਹੀ ਥੋੜੀ ਜਿਹੀ ਔਲ ਕਰਦੀ ਆ।
ਹਾਂ ਹਾਂ, ਔਲ ਮਨਾਉਂਦੀ ਆ।
ਬਾਕੀ ਡੇਟ ਮੁਤਾਬਕ ਬਾਈ ਦੱਸਦਾ 3 ਤੋਂ 4 ਦਿਨਾਂ ਦੀ ਕੱਚੀ ਆ ਜੀ। ਪਿਛਲੇ ਸੂਏ ਮਾਲਕਾਂ ਨੇ ਦੱਸਿਆ ਕਿ 26-27 ਕਿਲੋ ਆਪਣਾ ਚੋਇਆ ਵਾ। ਐਗਤੀ ਯਾਰ ਬਾਈ ਕਹਿੰਦਾ ਉਹਨਾਂ ਨੇ ਤਾਂ 30 ਪਲੱਸ ਦੀ ਦਿੱਤੀ ਆ ਗਾਰੰਟੀ, ਪਰ ਆਪਾਂ 26-27 ਕਹਿ ਕੇ ਦੇਣੀ ਆ, ਕਿਉਂਕਿ ਮੌਸਮ ਗਰਮੀ ਦਾ ਚੱਲੀ ਜਾਂਦਾ।
ਬਾਹਰ
ਜੇ ਤਾਂ ਹੁੰਦਾ ਸਿਆਲ ਤਾਂ ਕਰਮ ਵਾਲੀ ਵੱਧ ਵੀ ਦੇ ਜਾਂਦੀ। ਚਲੋ ਕੋਈ ਨੀ, ਮੋੜ ਲਿਆ ਵੀਰੇ, ਥੋੜੀ ਜਿਹੀ ਔਲਖ ਜ਼ਿਆਦਾ ਕਰਦੀ ਆ, ਔਲ ਮੰਨਦੀ, ਕੱਦ ਵਜਨ ਦੀ ਫੁੱਲ ਚੰਗੀ ਆ, ਥਣ ਬਹੁਤ ਚੰਗਾ ਲੱਗਿਆ ਵਾ।
ਔਲ ਮੰਨਦੀ ਆ ਭਰਾ ਧਰਿਆਰੇ ਦੀ ਔਲ। ਹਾਂ, ਬਾਕੀ ਚੰਗੀ ਵੇਲ ਬੂਲਾ ਤੂੰ ਆਪ ਵੇ।
ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਨੇ। ਸੋਹਣਾ ਹਵਾਨਾ, ਕੱਦ ਕਾਠ ਤੇ ਵਜਨ ਦੇ ਪੱਖ ਤੋਂ ਚੰਗੀ ਆ। ਦੁੱਧ ਤੁਹਾਡੀ ਸੇਵਾ ਦਾ, ਜੇ ਸੇਵਾ ਜ਼ਿਆਦਾ ਹੋਈ ਤਾਂ ਹੋ ਸਕਦਾ ਕੋਈ 30 ਕਿਲੋ ਹੀ ਲੈ ਲੇ, ਤੇ ਨਹੀਂ ਬਾਈ ਕਹਿੰਦਾ ਆਪਾਂ 26-27 ਦੀ ਤਾਂ ਗਾਰੰਟੀ ਤੇ ਦੇਣੀ ਆ। ਥੱਬੇ ਵਾਂਗੂ ਹਵਾਨਾ ਪੱਟਾਂ 'ਚ ਫਸਿਆ ਪਿਆ ਗਾ, ਬੈਕ ਸਾਈਡ ਤੋਂ ਚੈੱਕ ਕਰ ਲਓ ਤੇ ਫਰੰਟ ਨੂੰ ਵੀ ਪੂਰਾ ਹਵਾਨਾ ਚੰਗਾ।
ABS ਦਾ ਇਹਦੇ ਸੀਮਨ ਲੱਗਿਆ ਵਾ, ਰਿਕਾਰਡ ਬਾਈ ਕਹਿੰਦਾ ਉਹਨਾਂ ਕੋਲ ਮੈਸ ਹੋ ਗਿਆ।
ਜਮਾਂ ਠੰਡੀ ਸੀਲ ਆ ਬਾਈ।
ਝੋਲ ਹਵਾਨੇ 'ਚ ਦੇਖ ਸਕਦੇ ਹੋ, ਗਿੱਠ ਡੂਢ ਗਿੱਠ ਵਾਂਗੂ ਪਈ ਆ।
ਆ ਵੇ ਲੈ। ਲੈ ਬਾਈ। ਹੂੰ।
ਜਿੱਦੇ ਕਰਮ ਵਾਲੀ ਤਿਆਰ ਹੋ ਗਈ, ਉਹਦੇ ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ।
ਵੇਖ। ਵੇਖ।
ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ।
ਵੇ ਬਾਈ। ਜਿੱਧਰ ਮਰਜੀ ਬਹਿ ਜਾ ਬਾਈ, ਕੋਈ ਇਹਨੂੰ ਕਰਮ ਵਾਲੀ ਨੂੰ ਫਰਕ ਨਹੀਂ।
ਲਓ ਜੀ, ਸੀਲ ਸਲੱਗ ਕਰਮ ਵਾਲੀ ਪੂਰੀ ਆ, ਜਿੱਧਰ ਸਾਰੇ ਸਿੱਧੇ ਪਾਸੇ ਬਹਿਣਾ ਸਿੱਧੇ ਪਾਸੇ ਬਹਿ ਜਾਓ, ਪੁੱਠੇ ਪਾਸੇ ਬਹਿਣਾ ਪੁੱਠੇ ਪਾਸੇ ਬਹਿ ਜਾਓ।
ਹੂੰ। ਲੈ ਇੱਧਰ ਬਹਿ ਜਾ ਲੈ। ਐ ਨੀ ਪੈਰ ਚੱਕ ਜੂ, ਪੰਡ ਲੇਵੇ ਦੀ ਬਣਾਉਂਦੀ ਹੈ ਬਾਈ।
ਸਹੀ ਗੱਲ ਹੈ। ਤੇ ਥਣਾਂ ਦੀ ਓਕੇ ਆ ਬਾਈ?
ਹੂੰ। ਜਮਾਂ ਬਈ ਓਕੇ ਆ।
ਠੀਕ ਆ ਜੀ।
ਅਗਲਾ ਆਪਦੀ ਚੈੱਕ ਪਾਸ ਕਰਕੇ ਲੈ ਕੇ ਜਾਵੇ।
ਠੀਕ ਆ ਜੀ। ਤੇ ਮੁੱਲ ਬਾਈ ਇਹਦਾ?
ਮੁੱਲ ਯਾਰ ਬਾਈ ਜੇ ਤਾਂ ਹੁੰਦੀ ਰੁੱਤ ਹਨਾ, ਤੇਰਾ 90 95 ਮੰਗ ਸਕਦੇ ਸੀ, 85 ਵੀ ਨਹੀਂ ਸੀ।
ਸਹੀ ਗੱਲ ਹੈ ਜੀ।
ਠੀਕ ਆ, ਹੁਣ ਆਪਾਂ ਇਹਦਾ ਮੁੱਲ ਕਰਦੇ ਬਈ 75,000।
ਸਹੀ ਗੱਲ ਹੈ ਜੀ। ਹੋ ਜੂ ਮਾਣ ਤਾਨ ਜੀ।
ਜਮਾਂ ਜਾਇਜ਼ ਮੁੱਲ ਕੀਤਾ, ਆਪਾਂ ਮਾਣ ਤਾਨ ਹੀ ਕਰਾਂਗੇ ਬਸ।
ਠੀਕ ਹੈ, ਜਾਇਜ਼ ਮੁੱਲ ਆ ਜਮਾ, ਕਿਉਂਕਿ ਬਈ ਰੁੱਤ ਗਰਮੀ ਦੀ ਆ, ਜੇ ਤਾਂ ਸਿਆਲ ਹੁੰਦਾ ਫੇਰ ਤਾਂ ਗੱਲ ਪਤਾ ਨਹੀਂ ਕਿੱਥੇ ਖੜਨੀ ਸੀਗੀ, ਕਿਉਂਕਿ ਬਰੀਡ।
ਹਾਂ ਹਾਂ। ਬਾਕੀ ਬਾਈ ਇਹਦਾ ਕਰਮ ਵਾਲੀ ਤੋਂ ਬੱਚਾ ਜਿਹੜਾ ਮਰਜ਼ੀ ਲੈ ਲਈ।
ਸਹੀ ਗੱਲ ਆ ਜੀ, ਬਰੀਡ ਕਰਮ ਵਾਲੀ ਚੰਗੀ ਆ, ਚੰਗਾ ਸੀਮਨ ਲੱਗਿਆ, ਬੱਚਾ ਚੰਗਾ ਦੇਗੀ ਤਾਂ ਤੁਹਾਨੂੰ ਫਾਇਦਾ ਹੋ ਜਾਣਾਗਾ।
ਹਾਂ। ਹੂੰ। ਨਿੱਕਾ ਨਿੱਕਾ ਕੰਨ। ਹੂੰ। ਹੂੰ।
ਬਾਕੀ 75,000 ਚੋਂ ਬਾਈ ਕਹਿੰਦਾ ਛੋੜ ਛੱਪਾ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ।
ਹੂੰ। ਹੂੰ।
ਧੰਨਵਾਦ ਜੀ।